ਗੁਰੂ ਨਾਨਕ ਦੇ ਘਰ ਅੰਦਰ ਸਭ ਕੁਝ ਹੈ। ਸਾਹਿਬ ਸੱਚੇ ਪਾਤਸ਼ਾਹ ਕਿਹਾ, ਸਤਿਗੁਰੂ ਕਹਿੰਦੇ ਸਿਰਫ ਤੈਨੂੰ ਮੰਗਣ ਦੀ ਜਾਚ ਚਾਹੀਦੀ ਹੈ। ਗੁਰੂ ਕੋਲ ਜਾ ਕੇ ਮੰਗਣਾ ਕੀ ਹੈ? ਗੁਰੂ ਕੋਲ ਜਾ ਕੇ ਰੋਜ਼ ਅਰਦਾਸ ਕਰ, ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰਦਾਨ, ਨਾਮ ਦਾਨ। ਜਦੋਂ ਨਾਮ ਦੀ ਦਾਤ ਗੁਰੂ ਪਾਸੋਂ ਜਾ ਕੇ ਮੰਗ ਲਈ, ਹਜੂਰ ਸੱਚੇ ਪਾਤਸ਼ਾਹ ਜੀ ਨੇ ਰਹਾਉ ਦੇ ਪਾਵਨ ਬੰਦ ਅੰਦਰ ਬਖਸ਼ਿਸ਼ ਕੀਤੀ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਜਦੋਂ ਉਸ ਮਾਲਕ ਦੇ ਤੂੰ ਘਰ ਜਾਵੇਂ, ਤੇ ਸਾਹਿਬ ਕਹਿੰਦੇ ਉਸ ਮਾਲਕ ਦੇ ਘਰ ਜਾ ਕੇ ਮੰਗ, ਉਹਦੇ ਘਰ ਅੰਦਰ ਸਭ ਕੁਝ ਹੈ। ਹਜ਼ੂਰ ਸ਼ਬਦਾਂ ਵਿੱਚ ਵਰਤਿਆ। ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕੁਝ ਹੈ, ਜਿਸ ਦੇਹ ਸੋ ਪਾਵੇ। ਸਾਹਿਬ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ। ਸਾਹਿਬ ਕਹਿੰਦੇ ਉਹਦੇ ਘਰ ਅੰਦਰ ਸਭ ਕੁਝ ਹੈ। ਇੱਕ ਗੱਲ ਯਾਦ ਰੱਖਿਓ ਜੀ, ਗੁਰੂ ਕਿੱਡੀ ਵੱਡੀ ਬਖਸ਼ਿਸ਼ ਕਰਦਾ ਏ। ਮਨੁੱਖ ਦਾ ਇੱਕ ਸਵਾਲ ਹੈ, ਮਨੁੱਖ ਕਹਿੰਦਾ।